ਬਾਬਾ ਸ਼੍ਰੀ ਚੰਦ ਵੈਲਫੇਅਰ ਸੁਸਾਇਟੀ ਸੁਲਤਾਨਪੁਰ ਲੋਧੀ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵੱਡੇ ਸੁਪੁੱਤਰ ਅਤੇ ਤਪਸਵੀ ਧੰਨ ਧੰਨ ਬਾਬਾ ਸ਼੍ਰੀ ਚੰਦ ਦਾ ਜਨਮ ਦਿਹਾੜਾ ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਕਾ ਬਾਗ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਧੂਮਧਾਮ ਨਾਲ ਮਨਾਇਆ ਗਿਆ। ਗੁਰੂ ਨਾਨਕ ਦੇਵ ਜੀ ਦੇ ਪਾਵਨ ਅਸਥਾਨ ਪੁਰਾਤਨ ਘਰ ਇਤਿਹਾਸਕ ਗੁਰਦੁਆਰਾ ਸ੍ਰੀ ਗੁਰੂ ਸ੍ਰੀ ਗੁਰੂ ਕਾ ਬਾਗ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਭੋਗ ਪਾਏ ਗਏ। ਉਪਰੰਤ ਵਿਦਵਾਨ ਕਥਾਵਾਚਕ ਸੰਤ ਬਾਬਾ ਜਗਜੀਤ ਸਿੰਘ ਹਰਖੋਵਾਲ ਵਾਲੇ ਗੁਰਬਾਣੀ ਦੀ ਕਥਾ ਕੀਤੀ, ਜਿਸ ਵਿੱਚ ਸਿੱਖ ਪੰਥ ਦੇ ਬਹੁਤ ਹੀ ਮਹਾਨ ਉੱਚ ਕੋਟੀ ਦੇ ਰਾਗੀ ਜਥੇ ਗੁਰੂ ਜੰਸ ਦੇ ਗੁਰਮਤਿ ਵਿਚਾਰਾਂ ਨਾਲ ਨਿਹਾਲ ਕੀਤਾ।
ਕੋਈ ਨਹੀਂ, ਆ ਲੈਣ, ਵੱਖਰੀ ਲੈ ਕੇ ਆ ਜਾਣੇ।
ਉਹਨਾਂ ਦੇ ਪ੍ਰੋਬਲਮ ਹੈ, ਉਹ ਬਾਅਦ ਚ ਉਹਨਾਂ ਦੀ ਕਰ ਲਿਓ।
ਹਾਂ, ਬਾਅਦ ਚ ਵੱਖਰੀ ਕਰ ਲੈਣੀ। ਰੋਲ ਰੋਲ ਭਾਜੀ, ਸਿੰਘ ਸਾਹਿਬ ਅੱਜ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਆਏ ਹੋ।
ਅੱਜ ਸੁਲਤਾਨਪੁਰ ਲੋਧੀ ਦੀ ਧਰਤੀ ਦੇ ਉੱਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਹਾੜਾ ਗੁਰਦੁਆਰਾ ਗੁਰੂ ਕਾ ਬਾਗ ਵਿਖੇ ਉਦਾਸੀਨ ਸੰਪਰਦਾ ਦੇ ਜਿਹੜੇ ਬਾਨੀ ਹੋਏ ਨੇ ਉਹਨਾਂ ਦਾ ਮਨਾਇਆ ਜਾ ਰਿਹਾ। ਤੇ ਉਦਾਸੀਨ ਸੰਪਰਦਾ ਦੇ ਨਾਲ ਸੰਬੰਧਿਤ ਜਿਹੜੇ ਟਰਸਟ ਹੈ, ਚੈਰੀਟੇਬਲ ਟਰਸਟ ਹੈ, ਬਾਬਾ ਸ੍ਰੀ ਚੰਦ ਜੀ ਚੈਰੀਟੇਬਲ ਟਰਸਟ, ਉਹਨਾਂ ਵੱਲੋਂ ਇਹ ਪ੍ਰੋਗਰਾਮ ਸਾਰਾ ਆਰਗੇਨਾਈਜ਼ ਕੀਤਾ ਗਿਆ ਔਰ ਇੱਥੇ ਆ ਕੇ ਸਾਰਿਆਂ ਨੇ ਜਿਹੜਾ ਨਾਮ ਬਾਣੀ ਦਾ ਪ੍ਰਚਾਰ ਕੀਤਾ ਔਰ ਕਥਾ ਕੀਰਤਨ ਜਿਹੜਾ ਹੈ ਉਹ ਸੁਣਿਆ।
ਜੀ, ਅੱਜ ਤੋਂ ਬਾਅਦ ਸੁਲਤਾਨਪੁਰ ਲੋਧੀ ਅੱਧਿਓਂ ਜ਼ਿਆਦਾ ਜਿਹੜਾ ਉਹ ਪਾਣੀ ਦੇ ਵਿੱਚ ਡੁੱਬਿਆ, ਕੀ ਉਧਰਲੇ ਪਾਸੇ ਜਾਇਜ਼ਾ ਕਰਨ ਜਾਓਗੇ?
ਬਿਲਕੁਲ ਅਸੀਂ ਜਾ ਰਹੇ ਹਾਂ ਜੀ, ਇਸ ਤੋਂ ਬਾਅਦ ਅਸੀਂ ਉੱਥੇ ਜਾ ਰਹੇ ਹਾਂ। ਤੇ ਬੜੀ ਮੰਦਹਾਲੀ ਦੇ ਵਿੱਚ ਇਸ ਵਕਤ ਪੰਜਾਬ ਦੇ ਦਰਿਆਵਾਂ ਦੇ ਕੰਢੀ ਖੇਤਰ ਜਿਹੜੇ ਆ ਉਹ ਆਏ ਹੋਏ ਆ। ਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਪੰਜਾਬ ਜਿਹੜਾ ਸਮੁੱਚਾ ਹੀ ਉੱਠ ਕੇ ਖਾਸ ਤੌਰ ਤੇ ਵਿਦੇਸ਼ਾਂ ਦੇ ਵਿੱਚ ਬੈਠੇ ਜਿਹੜੇ ਸਾਡੇ ਸਿੱਖ ਨੇ ਉਹ ਸੇਵਾ ਕਰ ਰਹੇ ਨੇ, ਰਾਹਤ ਕਾਰਜਾਂ ਦੇ ਵਿੱਚ ਹਿੱਸਾ ਲੈ ਰਹੇ ਨੇ, ਇਹ ਖੁਸ਼ੀ ਵਾਲੀ ਗੱਲ ਹੈ।
ਨਵੇਂ ਅਕਾਲੀ ਦਲ ਦੀ ਕੀ ਰਣਨੀਤੀ ਹੋਏਗੀ ਹੁਣ?
ਅਜੇ ਤਾਂ ਫਿਲਹਾਲ ਤਾਂ ਅਸੀਂ ਢਾਂਚਾ ਵਿਕਸਿਤ ਕਰਾਂਗੇ ਆਪਣਾ ਜੀ, ਫਿਰ ਅਸੀਂ ਪੰਥ ਔਰ ਪੰਜਾਬੀਆਂ ਦੀ ਕਚਹਿਰੀ 'ਚ ਜਾਵਾਂਗੇ। ਕਰ ਲਓ ਬੀਬੀ, ਤੁਸੀਂ ਬੋਲੋ।
ਪੋਲੀਟੀਕਲ ਵੀ ਹੋ ਜਾਏ। ਆਏ ਹਾਏ,
ਹਾਏ, ਮਸਾਲੇ ਲਾਉਂਦੇ ਹੋ।
ਦੋਵੇਂ ਇਹ ਤਾਂ ਮਿਕਸ ਇਹ ਤਾਂ ਮਿਕਸ ਮਿਕਸਚਰ ਹੋਣਾ ਨਾ ਦੋਵਾਂ ਦਾ, ਟੂ ਇਨ ਵਨ।
ਪੋਲੀਟੀਕਲ ਆ ਹੈਗਾ।
ਸਵਾਲ ਸਵਾਲ ਰੱਖੋ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੁਲਤਾਨਪੁਰ ਸਾਹਿਬ ਦੀ ਧਰਤੀ, ਜੋ ਬਾਬੇ ਨਾਨਕ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਉੱਥੇ ਅਸੀਂ ਬਾਬਾ ਸ੍ਰੀ ਚੰਦ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਅੰਦਰ ਪਹੁੰਚੇ ਹਾਂ ਤੇ ਜਿੱਥੇ ਸਾਰੀ ਸੰਗਤ ਨੂੰ ਗੁਰੂ ਨਾਨਕ ਸਾਹਿਬ ਦੇ ਉਪਦੇਸ਼ ਨਾਲ ਜੋੜਨ ਵਾਸਤੇ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਪਹੁੰਚੇ। ਉੱਥੇ ਸਾਰੀਆਂ ਸੰਗਤਾਂ ਨੇ ਬਹੁਤ ਹੀ ਆਨੰਦਮਈ ਕੀਰਤਨ ਨਾਲ ਜੁੜ ਕੇ ਆਪਣਾ ਜ਼ਿੰਦਗੀ ਦਾ ਲਾਹਾ ਲਿਆ। ਅੱਜ ਬੜੀ ਕਰੋਪੀ ਦੀ ਘੜੀ ਹੈ ਕਿ ਕੁਦਰਤ ਵੱਲੋਂ ਹੀ ਲਗਾਤਾਰ ਪੰਦਰਾਂ ਵੀਹ ਦਿਨ ਤੋਂ ਜੋ ਬਰਸਾਤ ਚੱਲ ਰਹੀ ਹੈ, ਉਹਦੇ ਤਹਿਤ ਜਿੱਥੇ ਸਾਰੀਆਂ ਸਟੇਟਾਂ ਪਾਣੀ ਦੀ ਲਪੇਟ ਵਿੱਚ ਆਈਆਂ, ਉੱਥੇ ਕਿਸਾਨਾਂ ਦੀ ਹਾਲਤ ਵੇਖ ਕੇ ਜਾਂ ਆਮ ਲੋਕਾਂ ਦੀ ਜਨ ਜਨ ਦੀ ਹਾਲਤ ਵੇਖ ਕੇ ਬਹੁਤ ਹੀ ਅੱਜ ਦਰਦਮਈ ਕਹਾਣੀ ਜਾਂ ਦੁਖਦਾਈ ਕਹਾਣੀ ਬਣੀ ਹੋਈ ਹੈ। ਵੈਸੇ ਤੇ ਦੇਖੋ, ਪੰਜਾਬੀ ਦੁਨੀਆ ਭਰ ਦੇ ਲੋਕਾਂ ਨੂੰ ਰਜਾਉਣ ਵਾਲਾ ਇਹ ਪੰਜਾਬੀ ਹੈ, ਇਹ ਕਦੀ ਘਬਰਾਇਆ ਨਹੀਂ। ਕੱਲ ਮੈਂ ਦੇਖ ਰਹੀ ਸੀ, ਇੱਕ ਬਜ਼ੁਰਗ ਬੇੜੀ 'ਚ ਬੈਠਾ ਸੀ ਤੇ ਉਹ ਬੜਾ ਖੁਸ਼-ਖੁਸ਼ ਕਹਿ ਰਿਹਾ ਸੀ, ਜੋ ਉਹਦਾ ਹੁਕਮ ਹੈ, ਜੋ ਉਹਦਾ ਹੁਕਮ ਹੈ। ਉਹ ਕਹਿੰਦੇ ਤੂੰ ਇੰਨੀ ਚੜ੍ਹਦੀ ਕਲਾ 'ਚ, ਕਹਿੰਦੇ ਕਰਾਂਗੇ ਕੀ, ਰੋਈ ਜਾਈਏ, ਇਹ ਬਾਬੇ ਨਾਨਕ ਦੀ ਮੌਜ ਹੈ, ਜੋ ਹੋ ਰਿਹਾ ਠੀਕ ਹੈ, ਅਸੀਂ ਝੋਲੀ 'ਚ ਪਾਉਂਦੇ। ਸੋ ਇੰਨੀ ਚੜ੍ਹਦੀ ਕਲਾ ਇਹਨਾਂ ਗੁਰਸਿੱਖਾਂ ਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ। ਪਰ ਇਹ ਵੀ ਬਖਸ਼ਿਸ਼ ਹੋਈ ਹੈ ਕਿ ਕਿਤੇ ਵੀ ਮੁਸੀਬਤ ਆ ਗਈ ਹੈ, ਦੇਸ਼ ਦੇ ਕਿਸੇ ਕੋਨੇ 'ਚ, ਵਿਦੇਸ਼ ਦੇ ਕਿਸੇ ਕੋਨੇ 'ਚ, ਪਾਕਿਸਤਾਨ ਤੱਕ ਵੀ, ਬੰਗਲਾਦੇਸ਼ ਤੱਕ ਵੀ ਜਾ ਕੇ ਇਹਨਾਂ ਪੰਜਾਬੀਆਂ ਨੇ ਧਾਕ ਪਾਤੀ ਹਮੇਸ਼ਾ ਹੀ ਕਿ ਟਰੱਕਾਂ ਦੇ ਟਰੱਕ ਲੈ ਕੇ, ਗੱਡੀਆਂ ਭਰ ਭਰ ਕੇ ਉੱਥੇ ਪਹੁੰਚੇ ਹੈ ਤੇ ਮਨੁੱਖਤਾ ਦੀ ਸੇਵਾ ਕੀਤੀ ਹੈ। ਪਰ ਅੱਜ ਮੈਨੂੰ ਥੋੜ੍ਹਾ ਦੁੱਖ ਵੀ ਹੁੰਦਾ ਹੈ ਕਿ ਅਸੀਂ ਸਿਰਫ ਟੈਂਪਰੇਰੀ ਟਾਈਮ ਲਈ ਸੋਚਦੇ ਹਾਂ। ਇਹ ਦਰਿਆ, ਇਹ ਨਹਿਰਾਂ, ਇਹ ਨਦੀਆਂ, ਇਹਨਾਂ ਦੇ ਆਪਣੇ ਥਾਂ ਸੀ। ਇਹਨਾਂ ਦਾ ਕੋਈ ਜਿਹੜੀ ਇਹਨਾਂ ਦੀ ਲੰਬਾਈ ਸੀ, ਚੌੜਾਈ ਸੀ, ਕੋਈ ਚੈਨਲਾਈਜੇਸ਼ਨ ਸੀਗਾ। ਤੇ ਸਰਕਾਰਾਂ ਨੂੰ ਚਾਹੀਦਾ ਵੀ ਡਿਮਾਰਕੇਸ਼ਨ ਕਰਾ ਕੇ ਜਿਹੜੀ ਇਹਨਾਂ ਦੀ ਜਗ੍ਹਾ ਹੈ, ਉਹਨੂੰ ਪ੍ਰੋਪਰ ਢੰਗ ਨਾਲ ਖਾਲੀ ਕਰਵਾ ਕੇ ਜਿਹੜੇ ਕੋਈ ਕਿਸਾਨ ਵਿੱਚ ਬੈਠੇ ਆ, ਉਹਨਾਂ ਨੂੰ ਕੰਪਨਸੇਸ਼ਨ ਕਰਕੇ ਤੇ ਇਹਨੂੰ ਪੂਰਾ ਤੌਰ ਤੇ ਉੱਤੇ ਚੌੜਾ ਕਰਕੇ ਡੂੰਘਾ ਕੀਤਾ ਜਾਵੇ, ਤਾਂ ਜੋ ਹਰ ਸਾਲ ਇਹ ਜਿਹੜੀ ਆਫਤ ਆਉਂਦੀ ਹੈ, ਉਹ ਆਉਣ ਤੋਂ ਬਚ ਜਾਵੇ। ਅਸੀਂ ਵੀ ਟੈਂਪਰੇਰੀ ਸੋਚਦੇ ਆ, ਲੋਕ ਭੀੜ 'ਚ ਫਸੇ ਹੈ, ਜਾ ਕੇ ਮਦਦ ਕਰੀਏ, ਲੰਗਰ ਦਈਏ, ਉਹਦੇ ਚੱਲਦਾ ਹੀ ਰਹਿਣਾ। ਪਰ ਮੈਂ ਸਮਝਦੀ ਹਾਂ ਕਿ ਸਰਕਾਰਾਂ ਨੂੰ ਬੜਾ ਸੀਰੀਅਸ ਹੋਣਾ ਪਵੇਗਾ। ਅਗਰ ਕਰੋੜਾਂ ਰੁਪਏ, ਅਰਬਾਂ ਰੁਪਏ ਹਰ ਸਾਲ ਪੰਜਾਬ ਸਰਕਾਰ, ਸੈਂਟਰਲ ਸਰਕਾਰ ਇਹਨਾਂ ਨਹਿਰਾਂ ਤੇ ਲਾਉਂਦੀ ਹੈ, ਪਤਾ ਨਹੀਂ ਲਾਉਂਦੇ ਕਿੱਥੇ, ਮੈਨੂੰ ਇਹ ਨਹੀਂ ਸਮਝ ਆਉਂਦੀ। ਨਾ ਕਦੀ ਚੌੜਾ ਹੋਇਆ, ਨਾ ਕਦੀ ਡੂੰਘਾ ਹੋਇਆ, ਨਾ ਕਦੀ ਸਫਾਈ ਹੋਈ। ਜੇ ਸਫਾਈ ਕਰ ਦੇਣ, ਡੂੰਘੀ ਕਰ ਦੇਣ, ਚੌੜੇ ਕਰ ਦੇਣ, ਉਹਦੇ ਰਾਹ ਆਪਣੇ ਆਪ ਹੀ ਬਣ ਜਾਣ ਤੇ ਜਿਹੜਾ ਇਹ ਲੋਕ ਹੈ, ਅੱਜ ਇਹਨਾਂ ਮੁਸੀਬਤਾਂ ਚੋਂ ਬਚ ਜਾਣ। ਸੋ ਮੈਂ ਆਪਣੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਜੀ ਨੂੰ ਬੇਨਤੀ ਕਰਦੀ ਹੈ ਕਿ ਮੋਦੀ ਸਾਹਿਬ, ਇਹ ਪੰਜਾਬ ਉਹ ਲੋਕਾਂ ਦਾ ਧਰਤੀ ਹੈ ਜਿਨ੍ਹਾਂ ਨੇ ਤੁਹਾਨੂੰ ਆਜ਼ਾਦੀ ਦੇ ਸਮੇਂ ਦੇ ਉੱਤੇ ਸੰਘਰਸ਼ ਕਰਕੇ, ਜਾਨਾਂ ਵਾਰ ਕੇ, ਦਸ ਲੱਖ ਦੁਨੀਆ ਇਸ ਪੰਜਾਬ ਦੀ ਧਰਤੀ ਤੇ ਉਜੜੀ। ਅਸੀਂ ਗੁਰਧਾਮ ਆਪਣੇ ਜਾਨ ਤੋਂ ਪਿਆਰੇ ਪਾਕਿਸਤਾਨ ਛੱਡ ਕੇ ਆਏ ਹਾਂ। ਤੇ ਜੇ ਇਹਨਾਂ ਇਹਨਾਂ ਨੇ ਆਜ਼ਾਦੀ ਦਵਾਈ ਹੈ, ਜਿਸ ਕੁਰਸੀ ਤੇ ਤੁਸੀਂ ਬੈਠੇ ਹੋ, ਆਓ ਪੰਜਾਬੀਆਂ ਨੂੰ ਗਲ ਨਾਲ ਲਾਓ, ਇਹਨਾਂ ਪੰਜਾਬੀਆਂ ਦੀ, ਦੇਸ਼ ਵਾਸੀਆਂ ਦੀ ਬਾਂਹ ਫੜੋ ਤੇ ਇਹਨਾਂ ਦਰਿਆਵਾਂ ਨੂੰ, ਇਹਨਾਂ ਨਹਿਰਾਂ ਨੂੰ ਪ੍ਰੋਪਰ ਢੰਗ ਨਾਲ ਚੈਨਲਾਈਜ਼ ਕੀਤਾ ਜਾਵੇ, ਤਾਂ ਜੋ ਰੋਜ਼-ਰੋਜ਼ ਜਿਹੜੀ ਮੁਸੀਬਤ ਹੈ ਉਹ ਨਾ ਆ ਸਕੇ। ਪੰਜਾਬ ਸਰਕਾਰ, ਪਤਾ ਨਹੀਂ ਮੈਂ ਕੀ ਕਹਿ ਸਕਦੀ ਹੈ, ਗੁਰੂ ਘਰ 'ਚ ਖੜੇ ਹੈ, ਕਿਸੇ ਨੂੰ ਕਹਿਣਾ ਬਹੁਤ ਚੰਗਾ ਨਹੀਂ ਲੱਗਦਾ, ਆਪਣੀ ਜ਼ਿੰਮੇਵਾਰੀ ਨਿਭਾਵੇ ਤਾਂ ਜੋ ਇਹ ਸਾਰੀ ਜਿਹੜੇ ਲੋਕ ਹੈ, ਇਹ ਰਾਹਤ ਮਹਿਸੂਸ ਕਰ ਸਕਣ।
ਬੀਬੀ ਜੀ, ਹੁਣ ਸ਼੍ਰੋਮਣੀ ਅਕਾਲੀ ਦਲ ਦੋ ਬਣ ਗਿਆ, ਇਹਦੇ ਬਾਰੇ ਤੁਸੀਂ?
ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ। ਦੇਖੋ, ਇਹ ਤੁਸੀਂ ਜਾਣ ਜਾਣ ਕੇ ਮੀਡੀਆ ਵਾਲੇ ਲੋਕਾਂ ਨੂੰ ਭੰਬਲ ਭੂਸੇ ਚ ਪਾਉਂਦੇ ਹੋ। ਸ਼੍ਰੋਮਣੀ ਅਕਾਲੀ ਦਲ ਉਹ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿਰਜਿਆ ਗਿਆ ਸੀ ਔਰ ਉਹਦੇ ਵਾਸਤੇ ਸਾਨੂੰ ਪੁਨਰ ਸੁਰਜੀਤੀ ਵਾਸਤੇ ਕਿਹਾ ਗਿਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ। ਅਸੀਂ ਉਹਦੇ ਅਨੁਸਾਰ ਚੱਲੇ ਔਰ ਦੁਬਾਰਾ ਕੌਮ ਨੇ ਆਸਾਂ ਉਮੀਦਾਂ ਪੂਰੀਆਂ ਕਰਨ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਸਿੱਖ ਸੋਚ ਵਾਲਾ, ਧਾਰਮਿਕ ਸੋਚ ਵਾਲਾ ਮਹਾਨ ਵਿਦਵਾਨ, ਸਿੱਖ ਵਿਦਵਾਨ, ਉਹਨੂੰ ਅੱਗੇ ਲਿਆ ਕੇ ਲੋਕਾਂ ਦੀ ਸੇਵਾ ਵਿੱਚ ਦਿੱਤਾ। ਮੈਂ ਸਮਝਦੀ ਹਾਂ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਕੇਵਲ ਤੇ ਕੇਵਲ ਹੁਣ ਉਹ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੂਰੇ ਸੁਰਜੀਤੀ ਕੀਤੀ ਜਾ ਰਹੀ ਹੈ।
ਠੀਕ ਹੈ।